ਇਸ ਵੇਲੇ ਦੀ ਮੰਦਭਾਗੀ ਖਬਰ Congress ਦੇ ਸਾਂਸਦ ਸੰਤੋਖ ਸਿੰਘ ਚੌਧਰੀ ਦੀ ਸਾਹਮਣੇ ਆ ਰਹੀ ਹੈ। ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਸੰਤੋਖ ਚੌਧਰੀ ਪਹਿਲਾਂ ਬੇਹੋਸ਼ ਹੋਏ, ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਹੈ। ਪਰ ਇਸ ਸਭ ਦੇ ਵਿੱਚ ਇਹ ਤਿੰਨ ਤਸਵੀਰਾਂ ਨੇ ਜਿਹੜੀਆਂ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਜਿਵੇਂ ਹੀ ਸੰਤੋਖ ਚੌਧਰੀ, ਤੁਸੀਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਦੇ ਪਏ ਸਨ, ਪਰ ਸੰਤੋਖ ਚੌਧਰੀ ਦੇ ਵੱਲੋਂ ਜਿਵੇਂ ਹੀ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਗਿਆ, ਯਾਤਰਾ ਦੇ ਨਾਲ ਉਹ ਚੱਲੇ, ਪਰ ਉਸ ਤੋਂ ਬਾਅਦ ਉਹ ਬੇਹੋਸ਼ ਹੋ ਗਏ। ਇਹ ਤਸਵੀਰਾਂ ਨੇ ਐਂਬੂਲੈਂਸ ਦੀਆਂ, ਜਦੋਂ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਸੀ। ਕਾਬਲੇ ਗੌਰ ਹੈ ਕਿ ਸੰਤੋਖ ਸਿੰਘ ਚੌਧਰੀ, ਜਿਨ੍ਹਾਂ ਦੇ ਵੱਲੋਂ ਪਹਿਲਾਂ ਤਾਂ ਜਦੋਂ ਰਾਹੁਲ ਗਾਂਧੀ ਦੀ ਯਾਤਰਾ ਆਰੰਭ ਹੋਈ ਸੀ, ਉਸ ਤੋਂ ਪਹਿਲਾਂ ਇਹ ਤੁਸੀਂ ਦੇਖ ਲਵੋ ਕਿ ਉਹ ਕਿਸ ਤਰ੍ਹਾਂ ਸਟੇਜ ਤੇ ਉਹਨਾਂ ਦੇ ਆਉਣ ਦਾ ਸਵਾਗਤ ਕਰਦੇ ਪਏ ਨੇ, ਤੇ ਇਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਮੌਕੇ ਤੇ ਵਿਧਾਇਕ ਅਤੇ ਡਾਕਟਰ ਸਾਹਿਬਾਨ ਦਾ ਕੀ ਕਹਿਣਾ ਹੈ, ਉਸ ਤੋਂ ਵੀ ਤੁਹਾਨੂੰ ਸੁਣਾਉਂਦੇ। ਇੱਕ ਵਾਰ ਤੁਸੀਂ ਇਹ ਦੇਖੋ ਕਿ ਕਿਸ ਤਰ੍ਹਾਂ ਰਾਹੁਲ ਗਾਂਧੀ ਦੇ ਆਉਣ ਤੋਂ ਪਹਿਲਾਂ ਉਹ ਸਵਾਗਤ ਕਰਦੇ ਪਏ ਆ ਤੇ ਨਾਲ ਦੀ ਨਾਲ ਬਾਅਦ ਦੇ ਵਿੱਚ ਰਾਹੁਲ ਗਾਂਧੀ ਦੇ ਨਾਲ ਉਹ ਯਾਤਰਾ ਕਰਦੇ ਪਏ ਨੇ, ਅਤੇ ਉਸ ਤੋਂ ਬਾਅਦ ਕੀ ਹੋਇਆ ਉਹ ਵੀ ਸੁਣ ਲਿਓ।
ਅੱਧਾ ਪੌਣਾ ਘੰਟਾ ਪਹਿਲਾਂ ਸਾਡੇ ਕੋਲ ਅ, ਚੌਧਰੀ ਸੰਤੋਖ ਸਿੰਘ ਜੀ ਉਹਨਾਂ ਨੂੰ ਲੈ ਕੇ ਆਏ ਸੀ। ਉਹ ਕੋਲੈਪਸ ਸਟੇਟ ਵਿੱਚ ਸੀਗੇ, ਉਹਨਾਂ ਨੂੰ ਹੋਸ਼ ਨਹੀਂ ਸੀ। ਉਹਨਾਂ ਦੇ ਨਾਲ ਡਾਕਟਰਾਂ ਦੀ ਟੀਮ ਵੀ ਸੀ। ਇਹ ਰਾਹੁਲ ਗਾਂਧੀ ਜੀ ਦੀ ਯਾਤਰਾ ਉਹਨਾਂ ਦੇ ਨਾਲ ਪ੍ਰੋਸੀਡ ਕਰ ਰਹੇ ਸੀ। ਕੋਲੈਪਸ ਸਟੇਟ ਦੇ ਵਿੱਚ ਪਹਿਲਾਂ ਰਸਤੇ 'ਚ ਵੀ ਡਾਕਟਰਾਂ ਨੇ ਉਹਨਾਂ ਨੂੰ ਸਾਰਾ ਸੀ ਪੀ ਆਰ ਵਗੈਰਾ ਜੋ ਪ੍ਰੋਟੋਕਾਲ ਹੈਗਾ, ਉਸ ਹਿਸਾਬ ਨਾਲ ਉਹਨਾਂ ਦਾ ਟਰੀਟਮੈਂਟ ਕਰਨ ਦੀ ਕੋਸ਼ਿਸ਼ ਕੀਤੀ, ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਵੀ, ਸਾਡੇ ਕੋਲ ਵੀ, ਅਸੀਂ ਵੀ ਲੱਗੇ ਰਹੇ, ਪਰ ਉਹਨਾਂ ਨੂੰ ਅਸੀਂ ਰਿਵਾਈਵ ਨਹੀਂ ਕਰ ਸਕੇ। ਬਹੁਤ ਦੁੱਖ ਹੋ ਰਿਹਾ ਇਹ ਗੱਲ ਕਹਿ ਕੇ। ਸਾਡੇ ਫੈਮਿਲੀ ਰਿਲੇਸ਼ਨਸ ਵੀ ਹੈ ਉਹਨਾਂ ਨਾਲ, ਪਲੱਸ ਸਾਰਾ ਸੁਸਾਇਟੀ ਵੀ ਉਹਨਾਂ ਨਾਲ, ਇੰਨਾ ਉਹਨਾਂ ਨੇ ਸੁਸਾਇਟੀ ਨੂੰ ਯੋਗਦਾਨ ਦਿੱਤਾ ਹੈ, ਪਰ ਅਸੀਂ ਬਹੁਤ ਦੁੱਖ ਨਾਲ ਕਹਿ ਰਹੇ ਹਾਂ, ਅਸੀਂ ਉਹਨਾਂ ਨੂੰ ਬਚਾ ਨਹੀਂ ਸਕੇ। He is no more with us.
Sir, ਕੋਈ ਅਹ, ਕੀ ਲੱਗਦਾ
ਮੌਤ ਦਾ ਕਾਰਨ ਕੀ ਹੈ ਸਰ?
ਕਾਰਨ ਕੁਛ ਲੱਗਦਾ ਡੈਥ ਦਾ ਕਾਰਨ?
ਵਜ੍ਹਾ ਕੀ ਲੱਗਦੀ ਹੈ?
ਦੇਖੋ, ਇਹ ਸਡਨ ਕੋਲੈਪਸ ਹੈ, ਇਹਦੇ ਚ ਵਜ੍ਹਾ ਰਾਈਟ ਅਵੇ ਆਪਾਂ ਕੁਝ ਨਹੀਂ ਕਹਿ ਸਕਦੇ। ਸੋ ਸਡਨ ਕੋਲੈਪਸ ਦੇ ਵਿੱਚ ਵੀ can't find the reason right away.
ਸਾਥੀ ਵੀ ਮੈਂਬਰ ਪਾਰਲੀਮੈਂਟ ਅ, ਲੋਕ ਸਭਾ ਦੇ ਵਿੱਚ ਵੀ, ਔਰ ਜਿਸ ਤਰੀਕੇ ਨਾਲ ਬੜੀ ਦੁਖਦਾਈ ਖਬਰ ਆਈ ਹੈਗੀ ਹੈ।
ਥੋੜਾ ਪਿੱਛੇ ਕਰੀ, ਫੋਨ ਪਿੱਛੇ ਕਰੀ। ਬਹੁਤ ਬਹੁਤ ਵੱਡਾ ਘਾਟ ਹੋਈ ਔਰ ਬੜਾ ਨੇਕਦਿਲ ਇਨਸਾਨ ਸੀ ਔਰ ਬੜਾ ਵਧੀਆ ਸਮਾਂ ਸੀ ਨਾਲ, ਪਰ ਪਤਾ ਹੀ ਨਹੀਂ ਇਹ ਕੀ ਭਾਣਾ ਵਾਪਰ ਗਿਆ।
ਜੀ। ਜੀ। ਹੂੰ। ਜੀ।
ਔਰ ਬੜੇ ਨਿੱਘਾ ਸੁਭਾਅ, ਔਰ ਜਿੰਨਾ ਚਿਰ ਵੀ ਰਹੇ ਆ ਪਾਰਲੀਮੈਂਟ 'ਚ ਬੜਾ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ।
ਜੀ।
ਔਰ ਮੈਂ ਹਮੇਸ਼ਾ ਹੀ ਉਹਨਾਂ ਦੀ ਇਸ ਗੱਲ ਦੀ ਤਾਰੀਫ ਕਰਦਾ ਕਿ ਜਿੰਨਾ ਵਧੀਆ ਉਹ ਬੋਲਦੇ ਸੀ ਔਰ ਬੜੀ ਮਤਲਬ ਸਬਜੈਕਟ ਦੇ ਉੱਤੇ ਉਹਨਾਂ ਨੇ ਰਹਿਣਾ ਔਰ ਪਿਆਰ ਇੰਨਾ ਦਿੱਤਾ।
ਜੀ। ਹੂੰ
ਮੈਂ ਜਿੰਨਾ ਚਿਰ ਅੱਜ ਸੱਤ ਸੱਤ ਸਾਲ ਹੋ ਗਏ ਆ, ਮਤਲਬ ਕਿ ਗੱਲ ਕਰਨ ਵਾਲੀ ਨਹੀਂ ਹੋਈ ਜਿਹੜੀ ਕੋਈ।
ਜੀ ਜੀ
ਦੁਆਬੇ ਦਾ ਇੱਕ ਵੱਡਾ ਚਿਹਰਾ, ਇੰਨੀ ਦੇਰ ਉਹਨਾਂ ਦੀ ਫੈਮਿਲੀ Politics 'ਚ ਰਹੀ ਹੈ, ਸਭ ਕੁਝ
ਉਹ ਕੋਈ ਕੋਈ ਰਹਿ ਹੀ ਨਹੀਂ ਜਾਂਦਾ ਜਦੋਂ ਕੋਈ ਬੰਦਾ ਅੱਜ ਖੁਸ਼ੀਆਂ ਨਾਲ ਰਿਸੀਵ ਕਰਨ ਦੇ ਨਾਲ ਹੀ ਚੱਲਦੇ ਆ ਰਹੇ।
ਹੂੰ ਜੀ ਜੀ ਜੀ
ਕੋਈ ਉਹਨਾਂ ਨੂੰ ਉਹਨਾਂ ਨੂੰ ਇੱਕਦਮ ਥੋੜਾ ਜਿਹਾ
ਹੋਇਆ ਕਿ ਤੁਹਾਨੂੰ ਪਤਾ ਲੱਗਾ, ਤੁਸੀਂ ਉਸ ਵਕਤ ਨਾਲ ਸੀ?
ਹੂੰ
ਲੱਗਦਾ ਸੀ ਕਿ ਜਿਵੇਂ ਕੁਝ ਹੋਇਆ, ਉਹ ਹੌਲੀ ਹੌਲੀ ਪਛਾਣ ਹੋਏ ਆ।
ਹੂੰ ਜੀ।
ਤੇ ਉੱਥੇ ਹੀ ਕਲੈਪ ਸੀ ਕਰਕੇ ਨਾਲ ਉਹ ਸੀ ਵਿਜੇਂਦਰ ਸਿੰਗਲਾ ਸੀ, ਵਿਕਰਮ ਨਾਲ ਹੀ ਖੜੇ, ਕੋਈ ਹੈ ਹੀ ਨਹੀਂ ਤੇ ਨਾਲ ਹੀ ਤੇ ਹੈਗੇ ਸੀ, ਇੱਕਦਮ ਹੀ ਉਹ ਡਿੱਗਿਆ।
ਹੂੰ ਹੂੰ ਹਸਪੀਟਲ ਹਸਪੀਟਲ ਕਿੰਨੇ ਕੁ ਮਿੰਟਾਂ ਬਾਅਦ ਸਰ ਇਹ ਖਬਰ ਆ ਗਈ ਸੀ ਦੁਖਦਾਈ ਹਸਪੀਟਲ?
ਪਤਾ ਨਹੀਂ, ਅਸੀਂ ਤਾਂ ਉੱਥੇ ਮੌਕੇ ਤੇ ਅਸੀਂ ਤਾਂ ਉੱਥੇ ਖੜੇ ਰਹੇ, ਪਰ ਲੈ ਗਏ ਦੂਸਰੇ ਐਂਬੂਲੈਂਸ ਪਾ
ਜੀ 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 ਤੇ ਇੱਕ ਇੱਕ ਸਰ ਇੱਕ ਚੀਜ਼ ਥੋੜਾ ਜਿਹਾ ਇੱਕ ਹੁਣ ਜਿਹੜੀ ਯਾਤਰਾ ਹੈ ਮੁਲਤਵੀ ਹੈ ਹਾਲ ਦੀ ਘੜੀ, ਕਿੰਨੇ ਕੁ ਸਮੇਂ ਵਾਸਤੇ?
ਥੋੜਾ ਥੱਲੇ ਕਰੀ, ਥੋੜਾ ਥੱਲੇ ਕਰੀ। ਉਹ ਮ-
SMZ news ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।